ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਠੀਕ ਹੈ, ਨੇੜੇ ਭਦੌੜ, ਜਿਹੜਾ ਬਾਜੇਖਾਨੇ ਨੂੰ ਰੋਡ ਜਾਂਦਾ ਗਾ, ਉਹ ਤੇ ਆਪਣਾ ਪਿੰਡ ਆ ਗਿਆ ਵੀਰੇ।
ਹਾਂਜੀ ਬਾਈ। ਹਾਂਜੀ, ਬਰਨਾਲਾ।
ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਪੰਜ ਦਿਨ ਛੇ ਦਿਨ ਹੋ ਗਏ ਝੋਟੀ ਨੂੰ ਸੂਈ ਨੂੰ, ਦੂਜਾ ਸੂਆ ਆ ਗਿਆ ਰੇ ਨਾਲ। ਤੇ ਦੁੱਧ ਕਿੰਨਾ ਤਿਆਰ ਆ ਜਾ ਗੁਰਪ੍ਰੀਤ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਤੇ ਹਾਂਜੀ ਬਾਈ।
ਨੰਬਰ ਬੋਲੋ ਵੀਰੇ।
ਅਠਾਨਵੇਂ ਸੱਤ ਸੌ ਚੌਵੀ ਜੀ, ਚੁਰੰਜਾ ਇੱਕ ਸੌ ਚੌਵੀ।
ਠੀਕ ਆ ਵੀਰੇ, ਤੇ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਬਾਈ ਅਲਕੜਾ, ਬਰਨਾਲਾ ਬਾਜਾਖਾਨਾ ਰੋਡ ਤੇ ਪਿੰਡ ਆ।
ਠੀਕ ਆ ਵੀਰੇ, ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਵੀਰੇ, ਕਿਹੜਾ ਸੂਆ ਸੂਈ ਹੈਗੀ?
ਇਹ ਬਾਈ ਦੂਜੇ ਸੂਏ ਸੂਈ ਆ, ਆਪਾਂ ਖਰੀਦੀ ਆ।
ਹਾਂ, ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ ਅੱਜ ਸੱਤਵਾਂ ਦਿਨ ਆ।
ਠੀਕ ਆ ਵੀਰੇ, ਕਿੰਨਾ ਇਹ ਥੱਲੇ ਦੁੱਧ ਲਾ ਲਾ ਜਾਂ ਬੌਲਾ ਲਾ ਲਾ, ਕਿੰਨਾ ਰੈਡੀ ਹੈਗਾ ਵੀਰੇ?
ਇਸ ਟਾਈਮ ਬਾਈ ਤੇਰਾਂ ਤੋਂ ਬਾਹਰ ਹੋਊ।
ਤੇ ਹਾਈਐਸਟ ਕਿੰਨਾ ਕੁ ਦੁੱਧ ਦੇ ਦੂਗੀ ਇਹ?
ਮਾਲਕਾਂ ਨੇ ਤਾਂ ਬਾਈ ਸੋਲਾਂ ਕਿਲੋ ਦੱਸਿਆ, ਊਂ ਪੰਦਰਾਂ ਮੰਨ ਕੇ ਲਈ ਆਪਾਂ ਵੀ ਪੰਦਰਾਂ।
ਜਣੀ ਦੇ ਦੂ ਪੰਦਰਾਂ ਵੀਰੇ। ਰੇਲ ਗੱਡੀ ਦਾ ਇੰਜਣ ਜਿਹਨੂੰ ਕਹਿੰਦੇ ਨਾ, ਓਡੀ ਝੋਟੀ ਹੈਗੀ, ਕੋਈ ਕਹਿਣ ਦੀ ਗੱਲ ਨਹੀਂ। ਮੈਂ ਤੁਹਾਨੂੰ ਦਿਖਾਊਂਗਾ ਸਮਾਰ ਕੇ, ਪੂਰੀ ਚੰਗੀ ਆ। ਆਹ ਦੇਖੋ ਥਣਾ ਥਣਾ ਦਾ ਗੈਪ ਵਧੀਆ, ਬੱਚਾ ਦੇਖ ਲਓ, ਮਗਰ ਕੱਟਾ ਆ ਗਿਆ ਨਾ ਹਨਾ ਵੀਰੇ ਗੁਰਪ੍ਰੀਤ?
ਹਾਂਜੀ, ਕੱਟ।
ਆਹ ਸਿੰਗ ਦੇਖੋ ਤੁਸੀਂ ਕਿੰਨਾ ਵਧੀਆ, ਫੇਸ ਕੁਆਲਿਟੀ ਦੇਖੋ, ਮੋਹਰਾ ਚ ਆ ਗਈ ਤੇ ਦੁੱਧ ਵਾਕਈ ਦੇ ਦੂ ਪੰਦਰਾਂ ਕਿਲੋ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਆਹ ਕਰੋ ਚੈੱਕ ਸਮਾਰ ਕੇ, ਤੋਰੀ ਵੀਰੇ ਇਹਨੂੰ ਕਰਾਂ। ਇਧਰਲੀ ਸਾਈਡ ਤੋਂ ਥਣ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾ ਮੈਂ, ਦੁੱਧ ਤੁਹਾਡੇ ਮੂਹਰੇ ਆਜੂ ਜਿਹੜਾ ਹੈਗਾ ਵੀਰੇ। ਤੋਰੀ ਵੀਰੇ, ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ, ਬਟਨਾਂ ਵਾਲੀ ਆ ਗਈ ਝੋਟੀ। ਇਧਰ ਨੂੰ ਲੈ ਚੱਲ ਮਾੜੀ ਜੀ, ਹੋਰ ਦਿਖਾ ਦਈਏ, ਕੋਈ ਘਾਟ ਨਾ ਰਹਿ ਜੇ ਵੀਰੇ। ਆਹ ਦੇਖੋ ਜੀ, ਇੱਕ ਨੰਬਰ ਝੋਟੀ ਆ, ਪੂਰੇ ਵੱਡੇ ਕੱਦ ਕਾਠ ਦੀ। ਆਹ ਦੇਖੋ ਬਾਈ ਦਾ ਕੱਦ ਵੀ ਵਧੀਆ ਹੈਗਾ ਤੇ ਪੂਰੀ ਚੰਗੀ ਝੋਟੀ ਹੈਗੀ। ਬਣੇ ਰਹੋ, ਵੀਡੀਓ ਨੂੰ ਛੱਡ ਕੇ ਨਾ ਜਾਇਓ ਐਂਡ ਤਾਈਂ, ਤੇ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆਹ ਦੇਖੋ ਵੀਰੇ, ਸਿੰਗ ਦੇਖੋ, ਕੋਕਾ ਹੀ ਆ ਜਮਾ, ਤੋਰ ਤਾਰ ਇੱਕ ਨੰਬਰ ਆ, ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਆ ਦੇਖੋ ਮੂਹਰੋਂ ਸੀਨੇ ਦੀ ਜਮਾ ਪਤਲੀ ਆ ਤੇ ਮਿਲਕ ਵੇਨ ਵੀ ਚੰਗੀ ਆਉਂਦੀ ਆ। ਦੇਖੋ ਰੱਸੇ ਵਰਗੀ ਆ, ਰੜਕਦੀ ਆ। ਆ ਮੂਹਰਲੇ ਥਣਾ ਫੁੱਟ ਵਾਂਗੂ ਹਵਾਨਾ ਮੂਹਰੇ ਪਿਆ ਵੀਰੇ, ਇੰਨੀ ਚੰਗੀ ਝੋਟੀ ਆ। ਛੱਡ ਵੀਰੇ ਬੱਚਾ, ਚਵਾਈ ਕਰਕੇ ਦਿਖਾਈਏ ਆਪਾਂ। ਆਹ ਦੇਖੋ ਜੀ, ਇੱਕ ਨੰਬਰ ਝੋਟੀ ਆ, ਪੂਰੀ ਵਧੀਆ। ਦੇਖੋ ਜੀ, ਬੱਚਾ ਆਪਾਂ ਛੱਡ ਰਹੇ ਆ ਤੇ ਪਸਮਾ ਰਹੇ ਆ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆ ਗਈ ਵੀਰੇ, ਆਹ ਦੇਖੋ ਪਸਮਾ ਦੇਖ ਲਓ, ਇੱਕ ਨੰਬਰ।
ਹਾਂਜੀ
ਛੱਡੀ ਮੜਿਆ ਬੰਨ ਵੀਰੇ, ਬੱਚਾ ਬੰਨ। ਆਹ ਦੇਖੋ ਥਣ ਦੇਖੋ, ਦੂਰਾ ਲੱਗਿਆ ਮੋਟਾ, ਇੱਕ ਨੰਬਰ। ਦਿਖਾ ਦੀ ਵੀਰੇ, ਆਹ ਦੇਖੋ ਵੀਰੋ ਖਾਲੀ ਬਾਲਟੀ। ਚੱਲ ਕਰ ਦੇ ਚਵਾਈ ਪੂਰੀ, ਪਹਿਲਾਂ ਮੂਹਰਲਿਆਂ ਦੀ ਕਰ ਦੇ ਵੀਰੇ, ਕਰੀ ਚੱਲੋ ਚੈੱਕ। ਇੱਕ ਨੰਬਰ ਝੋਟੀ ਆ, ਧਾਰਾਂ ਵੇਖੋ ਪੈਂਦੀਆਂ ਬਾਲਟੀ ਦੇ ਵਿੱਚ। ਆਹ ਦੇਖੋ ਆਉਂਦੀ ਆ ਭੱਜੀ, ਦੋ ਦੀ ਮੋਟਰ ਵਾਲਾ ਕੰਮ ਹੀ ਆ, ਸੁੱਚ ਛੱਡਤੀ ਤੇ ਬਾਲਟੀ ਭਰ ਲਈ। ਇੱਕ ਨੰਬਰ ਝੋਟੀ ਆ। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਲੈ ਜਾਓ, ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀਰੇ, ਦੇ ਦੂਗੀ ਪੰਦਰਾਂ ਕਿਲੋ, ਕੋਈ ਝੂਠ ਵਾਲੀ ਗੱਲ ਨਹੀਂ ਹੈਗੀ ਪੂਰਾ ਵੀ। ਤੇ ਅੱਜ ਤੁਸੀਂ ਤੇਰਾਂ ਤੇ ਬਾਰਾਂ ਦੇ ਵਿੱਚ ਦੁੱਧ ਰੈਡੀ ਮਿਣ ਕੇ ਲੈ ਹਨਾ ਵੀਰੇ ਗੁਰਪ੍ਰੀਤ?
ਹਾਂਜੀ, ਤੇਰਾਂ ਤੋਂ ਵੀ ਬਾਹਰ ਹੋ ਸਕਦਾ ਬਾਈ।
ਹਾਂ, ਪੂਰੀ ਚੰਗੀ ਆ, ਨਸਲ ਵਾਲੀ ਆ ਪੂਰੀ। ਪੂਛ ਦੇ ਵਿੱਚ ਐ ਪਤਲੀ ਪੂਛ ਤੇ ਪਤਲੀ ਬੂਥ, ਸਿੰਗ ਜਮਾ ਰਿੰਗ ਵੀਰੇ ਪੂਰਾ ਇੱਕ ਨੰਬਰ।
ਆਹ ਦੇਖੋ ਮੂਹਰਲੇ ਥਣਾਂ ਦੁੱਧ ਦਿਖਾ ਦਈਏ, ਦੇਖੋ ਦੋ ਕਿਲੋ ਦੁੱਧ ਹੈਗਾ ਜੀ ਮੌਜ ਨਾਲ। ਚਲੋ ਘਰੋਂ ਪਿਛਲੇ ਥਣਾਂ ਚਵਾਈ ਸੀ, ਚਵਾਈ ਦਾ ਆਉਂਦੀ ਐ ਭੱਜੀ ਵੀਰੇ
ਹਾਂਜੀ।
ਜੀ। ਬਾਈ ਇੱਕ ਅੱਧਾ ਪਸ਼ੂ ਲਿਆਉਂਦਾ ਲਿਆਉਂਦਾ ਸਾਫ ਸੁਥਰਾ ਗਾ, ਇੱਕ ਨੰਬਰ। ਚੋ ਕੇ ਲੈ ਜਾਓ ਤੁਸੀਂ, ਕੋਈ ਠੱਗੀ ਨਹੀਂ, ਕੋਈ ਧੋਖਾ ਨਹੀਂ ਵੀਰੇ। ਇੱਕ ਨੰਬਰ ਝੋਟੀ ਆ। ਤਿੰਨ ਮਿੰਟ ਵਾਲਾ ਝੋਣਾ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਹੀ ਜਾਣਾ ਵੀ ਕਿੰਨਾ ਚਿਰ ਲੱਗਦਾ ਚਵਾਈ ਨੂੰ, ਤਿੰਨ ਮਿੰਟ ਵਾਲਾ ਸਿਰਫ। ਆ ਦੇਖੋ ਬਾਲਟੀ ਭੱਜੀ ਆਉਂਦੀ ਆ ਤਾਂ ਨੂੰ, ਪੈਰ ਨਹੀਂ ਹਿਲਾਇਆ ਜਾਵਾਂ ਜਿੱਥੇ ਖੜੀ ਆ। ਇੱਕ ਨੰਬਰ, ਕੋਈ ਥਣ ਕੋਈ ਘੱਟ ਵੱਧ ਨਹੀਂ, ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ, ਗਾਰੰਟੀ ਆ ਵੀਰੇ। ਆਪਾਂ ਤੁਹਾਨੂੰ ਉਹਦੀ ਦੱਸ ਦਿਆਂਗੇ ਜੇ ਕੋਈ ਇਹੋ ਜਿਹੀ ਗੱਲ ਹੋਈ ਆ। ਦੇਖੋ ਬੱਚਾ ਵੇਖ ਲਓ, ਤੇ ਸੂਈ ਨੂੰ ਪੰਜ ਦਿਨ ਹੋਏ ਆ, ਛੇ ਹੋ ਗਏ ਹੋਣਗੇ ਵੱਧ ਤੋਂ ਵੱਧ ਵੀਰੇ। ਇੱਕ ਨੰਬਰ ਝੋਟੀ ਹੈਗੀ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਬਣੇ ਰਹੋ ਐਂਡ ਤਾਈਂ ਚੈਨਲ ਦੇ ਨਾਲ। Dhillon dairy Farm Bathinda ਦੇਖਣ ਆਇਆਂ ਦਾ ਬਹੁਤ ਧੰਨਵਾਦ ਇੰਨਾ ਪਿਆਰ ਬਖਸ਼ਣ ਦੇ ਲਈ। ਆਪਾਂ ਤੁਹਾਡੀ ਖਾਤਰ ਚੰਗੀਆਂ ਤੋਂ ਚੰਗੀਆਂ ਝੋਟੀਆਂ ਲੈ ਕੇ ਆਉਂਦੇ ਰਵਾਂਗੇ ਤੇ ਤੁਹਾਡੀ ਡਿਮਾਂਡ ਪੂਰੀ ਕਰਦੇ ਰਵਾਂਗੇ। ਬਾਲਟੀ ਕਿੰਨੇ ਕਿਲੋ ਦੀ ਹੋਊ ਵੀਰੇ ਗੁਰਪ੍ਰੀਤ ਇਹ?
ਬਾਲਟੀ ਬਾਈ ਸੱਤ ਕਿਲੋ ਪਾਣੀ ਪੈ ਜਾਂਦਾ ਜੇ ਲੀਟਰ ਨਾਲ ਮਿਣ ਕੇ ਪਾਉਂਦੇ ਆ, ਸਵਾ ਸੱਤ ਕਿਲੋ।
ਠੀਕ ਆ ਠੀਕ ਆ ਠੀਕ ਆ ਵੀਰੇ। ਪੱਧਰ ਗੱਲਾਂ ਵੀਰ ਦੀਆਂ ਜਮਾਂ, ਜੇ ਹੋਰ ਹੁੰਦਾ ਅਗਲਾ ਕਹਿੰਦਾ ਦਸ ਕਿਲੋ ਪੈ ਜਾਂਦਾ ਗਾ। ਨਹੀਂ ਸਹੀ ਗੱਲ ਆ, ਸੱਚ ਹੀ ਬੋਲੇਗਾ ਵੀਰੇ ਫੇਰ ਹੀ ਕਾਮਯਾਬ ਰਹੇਗਾ।
ਨਹੀਂ, ਸੱਤ ਕਿਲੋ ਲੀਟਰ ਪਾਣੀ ਪੈਂਦਾ।
ਕਰੀ ਚੱਲਿਓ ਚੈੱਕ, ਇੱਕ ਨੰਬਰ ਵੀਰੇ। ਗੁਰਪ੍ਰੀਤ ਬੱਚਾ ਭੁੱਖਾ ਰਹੂ, ਛੱਡ ਦੇ ਕਿਲੋ ਕੁ ਦੁੱਧ ਤਾਂ ਬਸ ਛੱਡ ਦੇ, ਛੱਡ ਬੱਚਾ, ਬਾਲਟੀ ਇੱਥੇ ਰੱਖ ਲਾ। ਆਹ ਦੇਖੋ ਜੀ ਬੱਚਾ ਛੱਡ ਰਹੇ ਹਾਂ ਆਪਾਂ। ਆਹ ਦੇਖੋ ਥਣਾ, ਤੁਹਾਨੂੰ ਮੈਂ ਦੁੱਧ ਦਿਖਾ ਦਿਆਂ, ਹੈਗਾ ਕਿਲੋ ਦੁੱਧ ਮੌਜ ਨਾਲ ਤੇ ਵਾਕਈ ਕੱਢਤਾ ਵੀਰੇ ਛੇ ਲੀਟਰ ਦੁੱਧ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਤੇ ਬੱਚਾ ਚੁੰਗਦਾ ਵੀਰੋ ਤੁਸੀਂ ਦੇਖ ਸਕਦੇ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ। ਰੇਟ ਵੀਰੇ ਬਾਈ ਫੋਨ ਤੇ ਕਰਨਗੇ, ਕਰ ਲਿਓ ਬਾਈਆਂ ਨਾਲ ਸੰਪਰਕ ਤੇ ਰੇਟ ਜਮਾਂ ਜਾਇਜ਼ ਹੋਊਗਾ। ਠੀਕ ਆ ਵੀਰੇ, ਓਕੇ ਜੀ।